ਓ ਰੁਕ ਓਏ ਛੋਰਾ।
ਕੀ ਆ ਯਾਰ?
ਓਏ ਝੋਨਾ ਪੱਕਿਆ ਪਿਆ ਤੇ ਝੋਨੇ ਦਾ ਬੀਜ ਝਾੜ ਲਈਏ।
ਓ ਯਾਰ ਮੁੱਲ ਲਿਆਵਾਂਗੇ, ਐਵੇਂ ਧੰਦ ਪਿੱਟੀ ਜਾਂਦਾ ਤੂੰ ਤਾਂ।
ਪਿਛਲੀ ਵਾਰੀ ਵੀ ਮੁੱਲ ਲੈਣ ਤੁਰੇ ਸੀ, ਹਰਿਆਣੇ ਤੱਕ ਕੁੱਤਿਆਂ ਵਾਂਗੂ ਭੌਂਕਦੇ ਫਿਰਦੇ ਸੀ, ਮੁੱਲ ਮਿਲਿਆ ਹੀ ਨਹੀਂ।
ਯਾਰ ਗੱਲ ਸੁਣ ਲੈ ਮੇਰੀ ਸਿੱਧੀ, ਇੱਕ ਤਾਂ ਅੰਤਾਂ ਦੀ ਹੈਗੀ ਆ ਗਰਮੀ, ਇੱਕ ਜਦੋਂ ਝੋਨੇ ਦੀ ਥੱਬੀ ਐਂ ਕਰਕੇ ਮਾਰਾਂਗੇ, ਇੱਥੇ ਸਾਰੀ ਕੰਡ ਵੜ ਜਾਣੀ ਆ। ਯਾਰ ਮੈਥੋਂ ਨਹੀਂ ਚੜ੍ਹਾਈ ਦਾ, ਮੇਰੇ ਤਾਂ ਕੰਡ ਲੜਦੀ ਆ। ਬਾਕੀ ਜਦੋਂ ਹੁਣ ਮਸ਼ੀਨ ਲੱਗਣੀ ਤਾਂ ਹੈਗੀ ਆ ਹੋਰ ਦੋ ਦਿਨਾਂ ਨੂੰ, ਉਹਦੇ ਤੋਬਰੇ ਮੂਹਰੇ ਗੱਟਾ ਕਰ ਦਾਂਗੇ, ਉੱਥੋਂ ਗੱਟਾ ਭਰ ਲਾਂਗੇ।
ਓ ਯਾਰ ਐਂ ਕਿਵੇਂ, ਉਹ ਥੋੜੀ ਲੋਟ ਆਉਂਦਾ ਹੁੰਦਾ ਯਾਰ।
ਬਾਈ ਯਾਰ ਫਿਰ ਆਪ ਝਾੜ ਲਾ, ਮੈਥੋਂ ਨਹੀਂ ਚੜ੍ਹਾਈ ਦਾ, ਮੇਰੇ ਤਾਂ ਕੰਡ ਲੜਦੀ ਆ।
ਲੜਦੀ ਆ ਤੇਰੇ ਵੱਡੇ ਦੇ ਕੰਡ। ਯਾਦ ਰੱਖੋ ਮੇਰੀ ਗੱਲ, ਜਿੱਦੇ ਮੈਂ ਨਾ ਹੋਇਆ ਨਾ ਭੁੱਖੇ ਮਰੋਗੇ।
ਹੁਣ ਕਿਹੜਾ ਰੱਜ ਕੇ ਖਾਂਦਾ।
5 ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ, ਮਸਾਂ ਪੱਖਾ ਲੱਗਣ ਲੱਗਿਆ ਅੱਜ। ਇੱਕ ਨਿਕੰਮੀ ਔਲਾਦ ਆ, ਘੰਟਾ ਹੋ ਗਿਆ ਫੋਨ ਲਾਏ ਨੂੰ ਵੀ ਚਾਹ ਲਿਆ ਦੇ, ਹਜੇ ਤੱਕ ਲੈ ਕੇ ਨਹੀਂ ਆਇਆ।
ਆ ਲੈ ਪਾਪਾ, ਚਾਹ ਪੀ ਲਾ।
ਉਹ ਸਿਰ 'ਚ ਡੋਲ੍ਹ ਦੇ ਮੇਰੇ, ਤੈਨੂੰ ਨਹੀਂ ਪਤਾ ਵੀ ਮੈਂ ਮੰਡੀ 'ਚ ਬੈਠਾ? 1.5 ਘੰਟਾ ਹੋ ਗਿਆ ਤੈਨੂੰ ਫੋਨ ਲਾਈ ਜਾਂਦੇ ਨੂੰ।
ਓ ਯਾਰ ਮੈਂ ਦੱਸ ਕੀ ਕਰਾਂ, ਆਪਣਾ ਸਾਰਾ ਸ਼ਹਿਰ ਪੱਟਿਆ ਪਿਆ, ਬੰਦਾ ਦਿੱਲੀਓਂ ਆ ਜਾਊਗਾ ਓਨੇ ਟਾਈਮ 'ਚ, ਜਿੰਨੇ ਟਾਈਮ 'ਚ ਬੰਦਾ ਸ਼ਹਿਰ 'ਚ ਘੁੱਗੀ ਜਾਂਦਾ ਰਹਿੰਦਾ ਇੱਥੇ।
ਹੁਣ ਐਂ ਕਰ, ਤੂੰ ਇੱਥੇ ਮੰਡੀ 'ਚ ਬਹਿ ਜਾ, ਆਪੇ ਹੀ ਪੀ ਲਈਂ ਚਾਹ। 2 ਦਿਨ ਹੋ ਗਏ, ਨਾ ਤਾਂ ਮੈਂ ਘਰੇ ਗਿਆ, ਨਾ ਮੈਂ ਨਹਾਤਾ। ਮੈਂ ਚੱਲਿਆ ਘਰੇ ਤੇ ਇੱਥੇ ਬੈਠ ਮੰਡੀ 'ਚ ਤੂੰ।
ਆ ਫੜ ਚਾਹ, ਮੈਥੋਂ ਨਹੀਂ ਮੰਡੀ ਮੁੰਡੀ 'ਚ ਬੈਠਾ ਜਾਂਦਾਗਾ।
ਉਹ ਤੈਨੂੰ ਕੋਈ ਗੋਲਾ ਵੱਜਿਆ ਇੱਥੇ ਬੈਠਣ ਨੂੰ? ਮੈਨੂੰ ਨਹਾ ਆਉਣ ਦੇ ਯਾਰ।
ਯਾਰ ਨਹਾਉਣ ਨੂੰ ਤੈਨੂੰ ਖੱਲ ਲੱਗੀ ਆ, ਬਾਕੀ ਤੂੰ ਕਿਹੜਾ ਫੇਰਿਆਂ ਤੇ ਬਹਿਣਾ ਨਹਾ ਕੇ?
ਉਹ ਮੈਂ ਤਾਂ ਇੱਕ ਵਾਰੀ ਫੇਰਿਆਂ ਤੇ ਬਹਿ ਕੇ ਤਰ ਗਿਆ, ਜਿਹੜਾ ਤੇਰੇ ਵਰਗਾ ਬਿੱਜੂ ਪੱਲੇ ਪੈ ਗਿਆ ਮੇਰੇ। ਉਹ ਤੇਰੇ ਵਰਗਾ ਮੁੰਡਾ ਜੰਮਣ ਨਾਲੋਂ ਤਾਂ ਮੇਰੇ ਕੁੜੀ ਹੋ ਜਾਂਦੀ, ਮੈਂ ਵਿਆਹ ਕੇ ਤੋਰ ਤਾਂ ਦਿੰਦਾ।
ਆਪੇ ਬਹਿ ਜਾ ਯਾਰ, ਮੈਥੋਂ ਨਹੀਂ ਬੈਠੀ ਬੂਠੀ ਦਾਗਾ, ਮੇਰੇ ਤਾਂ ਇੱਥੇ ਲੜਦੀ ਆ ਕੰਡ। ਓ ਲਿਆ ਬਾਪੂ, ਗਧੇ ਦੇ ਕੰਨ ਵਰਗੇ ਚਾਰ ਨੋਟ, ਯਾਨੀ 2000 ਰੁਪਈਆ, ਮੈਂ ਫਿਲਮ ਵੇਖਣ ਜਾਣਾ।
ਉਹ ਫਿਲਮ ਫੁਲਮ ਬਾਅਦ ਚ ਵੇਖੀਂ ਤੂੰ, ਆ ਗੱਠਾਂ ਨਾ ਉਹਨਾਂ ਦੇ ਟਰਾਲੇ 'ਚ ਪਈਆਂ ਨਹੀਂ, ਗੱਠਾਂ ਵਾਹ ਦਈਆਂ। ਆਪਾਂ ਗੱਠਾਂ ਬਾਹਰ ਕੱਢਣੀਆਂ, ਉਹ ਆਪੇ ਬਾਅਦ ਚ ਚੱਕ ਕੇ ਲੈ ਜਾਣਗੇ। ਉਹ ਲੱਗ ਮੇਰੇ ਨਾਲ, ਆਪਾਂ ਗੋਭੀ ਵਾਲਾ ਵਾਹਣ ਤਿਆਰ ਕਰੀਏ ਯਾਰ, ਲੇਟ ਹੋਏ ਪਏ ਆ।
ਮੈਥੋਂ ਮੁਥੋਂ ਨਹੀਂ ਲੱਗੀਦਾ, ਇੱਕ ਤਾਂ ਗਰਮੀ ਬਾਹਲੀ ਆ, ਦੂਜੀ ਗੱਠਾਂ 'ਚ ਕੰਡ ਹੀ ਬਹੁਤ ਹੁੰਦੀ ਆ।
ਉਹ ਕਿਤੇ ਤਾਂ ਮੋੜ ਦਿਆ ਕਰ ਰੋਟੀ ਖਾਧੀ ਦਾ ਮੁੱਲ।
ਓ ਯਾਰ ਮੈਂ ਕੀ ਕਰਾਂ, ਇੱਕ ਤਾਂ ਪੜਾਕੇ ਕੱਢੀ ਆਉਂਦਾ ਰੱਬ ਆ, ਬਾਕੀ ਜਦੋਂ ਮੈਂ ਗੱਠ ਚੱਕ ਕੇ ਐਂ ਸਿਰ ਤੇ ਰੱਖੀ, ਮੇਰੇ ਤੇ ਸਾਰੀ ਕੰਡ ਪੈ ਜਾਣੀ ਆ। ਮੈਥੋਂ ਮੁਥੋਂ ਨਹੀਂ ਚਕਾਈ, ਆਪੇ ਚੱਕ ਲੈ, ਮੇਰੇ ਤਾਂ ਲੜਦੀ ਆ ਕੰਡ।
ਹੁਣ ਫਿਰ ਪੁੱਤ ਲੜਦੀ ਆ ਕੰਡ?
ਯਾਰ ਸੱਚੀਓਂ ਹੀ ਲੜਦੀ ਆ ਬਾਪੂ, ਇਹ 'ਚ ਕੋਈ ਸ਼ੱਕ ਆ ਯਾਰ?
ਪਹਿਲਾਂ ਤੇਰੀ ਮੈਂ ਕੰਡ ਲੜਨੋਂ ਹੀ ਹਟਾਵਾਂ। ਓ ਵਾਹ ਪੁੱਤਰਾ, ਹੁਣ ਤਾਂ ਨਹੀਂ ਲੱਗਦੀ ਹੋਣੀ ਗਰਮੀ ਤੇ ਨਾ ਹੀ ਲੜਦੀ ਹੋਣੀ ਆ ਕੰਡ।
ਨਾ ਬਾਪੂ, ਕਿੱਥੇ ਕੰਡ, ਹੁਣ ਤਾਂ ਮੇਰੇ ਤੇ ਭੂਰਾਂ ਪਈ ਜਾਂਦੀਆਂ।
ਓਏ ਅਸਲ ਮੈਥੋਂ ਹੀ ਗਲਤੀ ਹੋ ਗਈ।
ਉਹ ਕੀ ਬਾਪੂ?
ਓ ਜੇ ਮੈਂ ਆਹੀ ਤੇਰੀ 2 ਕੁ ਸਾਲ ਪਹਿਲਾਂ ਕੰਡ ਲੜਨੋਂ ਹਟਾਈ ਹੁੰਦੀ ਨਾ, ਤੇ ਅੱਜ ਨੂੰ ਕਿੱਲਾ ਖੰਡ ਹੋਰ ਨਾਲ ਰਲਾਇਆ ਹੋਣਾ ਸੀ।